ਪਹਿਲਗਾਮ ਦੇ ਵਿੱਚ ਜੋ ਕੁਝ ਹੋਇਆ ਉਹ ਕੀ ਕਹੀਏ, ਬਹੁਤ ਹੀ ਬਹੁਤ ਹੀ ਕਹਿਰ ਭਰਪੂਰ ਕਾਰਨਾਮਾ ਕੀਤਾ ਅੱਤਵਾਦੀਆਂ ਨੇ। ਸਰ, ਉੱਥੋਂ ਦੀਆਂ ਫੋਟੋਆਂ ਵੇਖ ਕੇ, ਜੋ ਕੁਝ ਵੀਡੀਓ ਆ ਰਹੀਆਂ ਉੱਥੋਂ, ਉਹਨਾਂ ਨੂੰ ਦੇਖ ਕੇ ਮਤਲਬ ਆਪਾਂ ਨੂੰ ਲੱਗਦਾ ਕਿ ਯਾਰ ਇਹ ਇਨਸਾਨ ਇਦਾਂ ਦੇ ਕੰਮ ਨਹੀਂ ਕਰ ਸਕਦੇ, ਇਹ ਸ਼ੈਤਾਨ ਹੀ ਇਦਾਂ ਦੇ ਕੰਮ ਕਰ ਸਕਦੇ ਆ। ਬਹੁਤ ਮਾੜੀ ਦੁਖਦਾਈ ਘਟਨਾ ਹੋਈ ਹੈ ਔਰ ਕਈ ਵਿੱਚ ਨਵੇਂ ਵਿਆਹੇ ਜੋੜੇ। ਪਹਿਲਗਾਮ ਜਿਹੜਾ ਇੰਡੀਆ ਦਾ ਜੇ ਕਿਹਾ ਜਾਵੇ ਤੇ ਸਵਿਟਜ਼ਰਲੈਂਡ ਹੈ, ਉਹ ਇੰਡੀਆ ਦਾ ਬਹੁਤ ਹੀ ਬਿਹਤਰ ਤੇ ਸੋਹਣਾ ਏਰੀਆ। ਔਰ ਇਹ ਵੀ ਪਹਿਲੀ ਵਾਰ ਹੋਇਆ ਕਿ ਮੇਰਾ ਖਿਆਲ ਹੈ ਇਤਿਹਾਸ ਦੇ ਵਿੱਚ, ਦੇਸ਼ ਦੇ ਇਤਿਹਾਸ ਦੇ ਵਿੱਚ ਕਦੇ ਵੀ ਪਹਿਲਗਾਮ ਦੇ ਵਿੱਚ ਕੋਈ ਘਟਨਾ ਨਹੀਂ ਹੋਈ। ਬੜਾ ਏਰੀਆ ਪੀਸਫੁਲ ਸੀਗਾ, ਬਹੁਤ ਵਧੀਆ ਸੀਗਾ। ਫਸਟ ਟਾਈਮ ਤੇ ਇਹ ਘਟਨਾ ਹੋਈ। ਕਦੀ ਨਾ ਘਟਨਾ ਹੋਣ ਕਰਕੇ ਸਿਕਿਉਰਿਟੀ ਦੇ ਪ੍ਰਬੰਧ ਵੀ ਜਿਹੜੇ ਉੱਤੇ ਲੱਗਦਾ ਘੱਟ ਸੀਗੇ। ਪਰ ਜੋ ਵੀ ਹੋਇਆ ਸਰ, ਮਨੁੱਖਤਾ ਦਾ ਜਿਸ ਢੰਗ ਦੇ ਨਾਲ ਉੱਥੇ ਕਤਲ ਕੀਤਾ ਗਿਆ, ਮੈਂ ਉਹਦੀ ਨਿੰਦਾ ਕਰਦਾ ਔਰ ਜਿਹੜੇ ਬੰਦਿਆਂ ਨੇ ਕੀਤਾ, ਮੈਂ ਵੀ ਮੰਗ ਕਰਦਾ ਕਿ ਉਹਨਾਂ ਨੂੰ ਸਖਤ ਸਜ਼ਾਵਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ। ਔਰ ਜਿਹੜੇ ਸਾਡੇ ਫੌਜ ਦੇ ਜਵਾਨ ਨੇ ਜਿਹੜੇ ਸ੍ਰੀਨਗਰ ਦੇ ਵਿੱਚ ਡਿਊਟੀ ਕਰ ਰਹੇ, ਮੈਨੂੰ ਲਾਜ਼ਮੀ ਆਪਣੇ ਜਵਾਨਾਂ ਦੇ ਉੱਤੇ ਵਿਸ਼ਵਾਸ ਹੈ ਕਿ ਉਹ ਜਲਦੀ ਜਿਹੜਾ ਜਿਨ੍ਹਾਂ ਲੋਕਾਂ ਨੇ ਇਹ ਕੰਮ ਕੀਤਾ ਉਹਨਾਂ ਨੂੰ ਸਜ਼ਾ ਦੇ ਦੇਣਗੇ, ਕਿਉਂਕਿ ਸਾਡੀ ਫੌਜ ਇਸ ਚੀਜ਼ ਦੇ ਕਾਬਿਲ ਹੈ। ਸਾਡੇ ਉੱਥੇ ਜਵਾਨ ਪੈਰਾ ਮਿਲਟਰੀ ਫੋਰਸ ਜਿਹੜੀ ਆ ਉਹ ਇਸ ਚੀਜ਼ ਦੇ ਕਾਬਿਲ ਨੇ ਕਿ ਉਹ ਇਹਨਾਂ ਨੂੰ ਕਿਤੇ ਭੱਜਣ ਨਹੀਂ ਦੇਣਗੇ। ਤੁਸੀਂ ਦੇਖਿਓ ਕੀ ਬਣਦਾ। ਮਤਲਬ ਇਹ ਲੋਕ ਕਿਤੇ ਵੀ ਦੇਸ਼ ਦੇ ਕਿਸੇ ਵੀ ਹਿੱਸੇ 'ਚ ਜਿੱਥੇ ਮਨੁੱਖਤਾ ਦਾ ਘਾਣ ਕਰਦੇ ਨਾ ਲੋਕਾਂ ਨੂੰ ਕੋਈ ਵੀ ਕੋਈ ਵੀ ਵੱਧ ਤੋਂ ਵੱਧ ਜਿਹੜੀ ਸਜ਼ਾ ਜਿਹੜੀ ਉਹ ਮਿਲਣੀ ਚਾਹੀਦੀ ਹੈ। ਜਿਹੜੀ ਮਨੁੱਖਤਾ ਦਾ ਕਤਲ ਕਰਦਾ ਉਹਨੂੰ ਸ਼ਰੇਆਮ ਇਹ ਸਜ਼ਾ ਮਿਲਣੀ ਚਾਹੀਦੀ ਹੈ ਕਿ ਯਾਰ ਇਹ ਇਹ ਕੋਈ ਗੱਲ ਥੋੜੀ ਹੈ ਕਿ ਲੋਕ ਸੈਰ ਕਰਨਗੇ ਯਾਰ, ਆਪਣੇ ਵਿਆਹ ਕਰਾ ਕੇ ਸੱਤ ਦਿਨ ਬਾਅਦ ਇੱਕ ਲੈਫਟੀਨੈਂਟ ਵਿਚਾਰਾ ਉਹਦਾ ਉੱਥੇ ਕਤਲ ਹੋਇਆ, ਉਹਦੀਆਂ ਫੋਟੋ ਨਹੀਂ ਵੇਖੀਆਂ ਜਾਂਦੀਆਂ। ਸੋ ਮੈਂ ਇਹਦੀ ਨਿੰਦਾ ਕਰਦਾ ਔਰ ਮੈਨੂੰ ਮਾਣ ਹੈ ਆਪਣੇ ਦੇਸ਼ ਦੀ ਫੌਜ ਦੇ ਉੱਤੇ ਕਿ ਉਹ ਜਲਦੀ ਜ਼ਰੂਰ ਇਹਨਾਂ ਦੇ ਉੱਤੇ ਕਾਰਵਾਈ ਕਰ ਦੂ।
Punjab ਦੇ ਵਿੱਚ ਕੀਤੇ ਜਾ ਰਹੇ ਹਮਲੇ ਤੋਂ ਬਾਅਦ ਹਾਈ ਅਲਰਟ ਹੈ, ਸੀਐਮ ਸਾਹਿਬ ਨੇ ਮੀਟਿੰਗ ਕੀਤੀ।
ਨਹੀਂ ਨਹੀਂ ਅੱਜ ਮੀਟਿੰਗ ਕੀਤੀ ਹੈ ਸੀਐਮ ਸਾਹਿਬ ਨੇ। ਅਸੀਂ ਅਲਰਟ ਹਾਂ ਕਿਉਂਕਿ ਅਸੀਂ ਬਾਰਡਰ ਤੇ ਹਾਂ, ਕਿਉਂਕਿ ਜੇ ਜੰਮੂ ਕਸ਼ਮੀਰ ਦੇ ਵਿੱਚ ਕੋਈ ਘਟਨਾ ਹੁੰਦੀ ਹੈ ਤੇ ਸਾਡੇ ਤੇ ਵੀ ਉਹਦਾ ਅਸਰ ਪੈਂਦਾ। ਅਸੀਂ ਬਾਰਡਰ ਤੇ ਹਾਂ, ਬਿਲਕੁਲ ਪਾਕਿਸਤਾਨ ਦੇ ਨਾਲ ਹੈ। ਉੱਥੇ ਵੀ ਉਹ ਇਸੇ ਗੱਲ ਦਾ ਫਾਇਦਾ ਉਠਾ ਜਾਂਦੇ ਆ ਕਿ ਪਾਕਿਸਤਾਨ ਚੋਂ ਆ ਕੇ ਇਦਾਂ ਦਾ ਕੰਮ ਕਰ ਜਾਂਦੇ ਆ। ਸੋ ਆਪਾਂ ਅਲਰਟ ਹਾਂ ਪੂਰਾ। ਆਪਾਂ ਕੋਈ Punjab ਦੇ ਵਿੱਚ ਜਿਹੜਾ ਇਦਾਂ ਦੀ ਕੋਈ ਘਟਨਾ ਕਰੂਗਾ, ਉਹਨਾਂ ਡਟ ਕੇ ਲੜਾਈ ਲੜਨ ਦੇ ਮੂਡ 'ਚ ਆ। ਸਾਡੀ ਫੋਰਸਸ, Punjab ਪੁਲਿਸ, ਸਾਡੀਆਂ ਸਾਰੀਆਂ ਏਜੰਸੀਆਂ ਜਿਹੜੀਆਂ ਉਹ ਚੁਕੰਨੀਆਂ ਨੇ ਕਿ Punjab ਦੀ ਧਰਤੀ ਤੇ ਕੋਈ ਇਦਾਂ ਦਾ ਕੰਮ ਨਾ ਕਰੇ ਔਰ ਇਦਾਂ ਦਾ ਕੰਮ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋਵੇ।
ਅੱਜ ਜਿਹੜੀ ਮੀਟਿੰਗ ਵਿੱਚ ਕੋਈ ਫੈਸਲਾ ਵੀ ਲਿਆ ਗਿਆ?
ਮੀਟਿੰਗ ਤੇ ਫੈਸਲਾ ਹੀ ਲਿਆ ਗਿਆ ਕਿ ਹਰ Punjab ਦੇ ਜਿਹੜਾ ਸ਼ਹਿਰੀ ਆ, Punjab ਦਾ ਜਿਹੜਾ ਵੀ ਨਾਗਰਿਕ ਆ, ਉਹਦੀ ਜਾਨ ਮਾਲ ਦੀ ਰਾਖੀ ਕਰਨੀ, ਉਹਦੀ ਸੁਰੱਖਿਆ ਕਰਨੀ ਸਾਡੀ ਡਿਊਟੀ ਹੈ। ਅਫਸਰਾਂ ਨੂੰ ਸੀਐਮ ਸਾਹਿਬ ਨੇ ਹਦਾਇਤਾਂ ਕੀਤੀਆਂ ਕਿ ਮਤਲਬ ਚਾਰ ਚੁਫੇਰੇ ਖਿਆਲ ਰੱਖੋ, ਰਾਤ ਦਿਨ ਡਿਊਟੀ ਕਰੋ, ਇਹ ਵੀ ਬੰਦੇ ਦੀ ਜਾਨ ਮਾਲ ਦੀ ਰਾਖੀ ਕਰ।